ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ। ਇਹ ਇੱਕ ਕੋਸ਼ਿਸ਼ ਹੈ ਉਹਨਾਂ ਲੋਕਾਂ ਨੂੰ ਪੰਜਾਬੀ ਨਾਲ ਜੋੜਨ ਦੀ ਜਿਹੜੇ ਜਾਂ ਤਾਂ ਪੰਜਾਬੀ ਭਾਸ਼ਾ ਦਾ ਗਲਤ ਉਚਾਰਨ ਕਰਦੇ ਹਨ ਜਾਂ ਜੋ ਇਸ ਨੂੰ ਲਿਖਣਾ, ਪੜ੍ਹਨਾ ਜਾਂ ਬੋਲਣਾ ਤਾਂ ਚਾਹੁੰਦੇ ਹਨ ਪਰ ਕਿਸੇ ਕਾਰਨਵਸ਼ ਨਹੀਂ ਕਰ ਪਾਉਂਦੇ। ਤਾਂ ਆਓ ਇਸ ਲੜੀ ਦੀ ਸ਼ੁਰੂਆਤ ਕਰਦੇ ਹਾਂ ਵਰਣ ਬੋਧ ਤੋਂ ਜਾਂ ਪੰਜਾਬੀ varnmala ਤੋਂ। ਵਰਣ ਤੋਂ ਭਾਵ ਹੈ ਅੱਖਰ। ਅੱਖਰ ਉਹ ਚਿੰਨ੍ਹ ਹਨ ਜੋ ਲਿਖਣ ਸਮੇਂ ਇੱਕ ਖਾਸ ਆਵਾਜ਼ ਨੂੰ ਪ੍ਰਗਟ ਕਰਦੇ ਹਨ, ਜਿਵੇਂ ਕਿ ਮੰਮਾ, ਰਾਰਾ, ਸੱਸਾ, ਕੱਕਾ, ਲੱਲਾ ਆਦਿ। ਅੰਗਰੇਜ਼ੀ ਭਾਸ਼ਾ ਦੇ ਐਲਫਾਬੈਟਸ A, B, C punjabi ਵਿੱਚ ਵਰਣ ਅਖਵਾਉਂਦੇ ਹਨ। ਪੰਜਾਬੀ varnmala ਦੇ 35 ਅੱਖਰ ਹਨ, ਇਸੇ ਕਰਕੇ ਇਸ ਪੰਜਾਬੀ varnmala ਨੂੰ painti ਵੀ ਕਿਹਾ ਜਾਂਦਾ ਹੈ। ਅੱਜ ਆਪਾਂ ਇਸ varnmala ਦੀ ਪਹਿਲੀ ਜਾਂ ਮੁੱਖ ਟੋਲੀ ਦੀ ਗੱਲ ਕਰਾਂਗੇ। ਪੰਜਾਬੀ varnmala ਦਾ ਪਹਿਲਾ ਅੱਖਰ ਹੈ ਊੜਾ। ਊੜਾ, ਊੜਾ ਊਠ, ਊੜਾ ਊਠ। ਚਲੋ ਹੁਣ ਇਸ ਨੂੰ ਲਿਖਣਾ ਸਿੱਖੀਏ। ਅਗਰ ਇਸ ਨੂੰ ਹੋਰ ਸਰਲ ਜਾਂ ਅੰਗਰੇਜ਼ੀ ਦੇ ਹਿਸਾਬ ਨਾਲ ਸਿਖਾਉਣ ਦਾ ਯਤਨ ਕਰੀਏ ਤਾਂ ਸਭ ਤੋਂ ਪਹਿਲਾਂ 3 ਜਾਂ 3 ਪਾ ਲਵੋ। ਉਸ ਤੋਂ ਬਾਅਦ ਇੱਕ ਲਾਈਨ 3 ਦੇ ਐਂਡ ਨੂੰ ਟੌਪ ਦੀ ਲਾਈਨ ਨਾਲ ਜੁਆਇਨ ਕਰਕੇ ਉੱਪਰ ਯੂ ਨੂੰ ਪੁੱਠਾ ਕਰ ਦਿਓ। varnmala ਦਾ ਦੂਜਾ ਅੱਖਰ ਹੈ ਐੜਾ। ਐੜਾ। ਅੱਜ ਕੱਲ੍ਹ ਲੋਕੀ ਇਸ ਨੂੰ ਆੜਾ ਵੀ ਕਹਿਣ ਲੱਗ ਗਏ ਹਨ, ਪਰ ਇਸ ਦਾ ਸਹੀ ਉਚਾਰਨ ਐੜਾ ਹੈ। ਐੜਾ ਅੰਬ। ਚਲੋ ਆਓ ਐੜੇ ਨੂੰ ਲਿਖਣਾ ਸਿੱਖੀਏ। ਐੜਾ ਬਾਕੀ ਵਰਣਾਂ ਜਾਂ ਅੱਖਰਾਂ ਨਾਲੋਂ ਲਿਖਣ ਵਿੱਚ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਹੈ, ਪਰ ਵਾਰ-ਵਾਰ ਪ੍ਰੈਕਟਿਸ ਕਰਨ ਨਾਲ ਇਹ ਇੱਕਦਮ ਸਹੀ ਤਰੀਕੇ ਨਾਲ ਲਿਖਿਆ ਜਾ ਸਕਦਾ ਹੈ। ਐੜੇ ਦੀ ਪਹਿਲੀ ਡੰਡੀ ਥੋੜ੍ਹੀ ਜਿਹੀ ਛੋਟੀ, ਦੂਸਰੀ ਉਸ ਤੋਂ ਵੱਡੀ ਔਰ ਤੀਸਰੀ ਦੂਸਰੇ ਦੇ ਬਰਾਬਰ ਹੁੰਦੀ ਹੈ। ਇੱਕ ਵਾਰੀ ਫੇਰ ਵੇਖਦੇ ਹਾਂ, ਪਹਿਲੀ ਡੰਡੀ ਛੋਟੀ, ਦੂਸਰੀ ਥੋੜ੍ਹੀ ਵੱਡੀ ਔਰ ਤੀਸਰੀ ਉਹਦੇ ਬਰਾਬਰ ਹੁੰਦੀ ਹੈ। ਤੀਜਾ ਅੱਖਰ ਹੈ ਈੜੀ। ਈੜੀ, ਈੜੀ ਇੱਟ, ਈੜੀ ਇੱਟ। ਆਓ ਹੁਣ ਇਹਨੂੰ ਲਿਖਣ ਦਾ ਯਤਨ ਕਰੀਏ।
ਇਸ ਨੂੰ ਹੋਰ ਸਰਲ ਕਰਨ ਲਈ 5 ਜਾਂ 5 ਨੂੰ ਪੁੱਠਾ ਪਾ ਲਵੋ ਅਤੇ ਟੌਪ ਦੀ ਲਾਈਨ ਨੂੰ 5 ਦੀ ਗੋਲਾਈ ਨਾਲ ਜੋੜ ਦਵੋ। ਅਗਲਾ ਅੱਖਰ ਹੈ ਸੱਸਾ। ਸੱਸਾ। ਸੱਸਾ ਸੇਬ। ਸੱਸਾ ਸੇਬ। ਚਲੋ ਹੁਣ ਸੱਸੇ ਨੂੰ ਲਿਖਦੇ ਹਾਂ। ਇਸ ਨੂੰ ਸਰਲ ਕਰਨ ਲਈ ਦੋ ਤਰੀਕੇ ਵਰਤੇ ਜਾ ਸਕਦੇ ਹਨ। ਜਾਂ ਤਾਂ ਉੱਪਰ ਲਾਈਨ ਖਿੱਚ ਕੇ, ਦੋ ਲਾਈਨਾਂ ਖਿੱਚ ਕੇ ਉਹਨਾਂ ਨੂੰ ਆਪਸ ਵਿੱਚ ਜੋੜ ਦਵੋ, ਜਾਂ ਫਿਰ ਦੋ ਲਾਈਨਾਂ, ਉਸ ਤੋਂ ਬਾਅਦ ਆਪਸ ਵਿੱਚ ਜੋੜਿਆ ਅਤੇ ਉੱਪਰ ਇੱਕ ਸਿੱਧੀ ਲਾਈਨ। ਮੁੱਖ ਟੋਲੀ ਦਾ ਅਖੀਰਲਾ ਅੱਖਰ ਹੈ ਹਾ ਹਾ। ਹਾ ਹਾ। ਹਾਹਾ ਹਾਥੀ। ਹਾਹਾ ਹਾਥੀ। ਹਾਹੇ ਨੂੰ ਲਿਖਣਾ ਕਾਫੀ ਸਰਲ ਹੈ। ਹੋਰ ਆਸਾਨੀ ਨਾਲ ਲਿਖਣ ਲਈ ਅੰਗਰੇਜ਼ੀ ਦੀ ਟੀ ਵੱਡੇ ਅੱਖਰਾਂ ਵਿੱਚ ਅਤੇ ਛੋਟੀ ਸੀ ਅਤੇ ਉਹਨਾਂ ਨੂੰ ਆਪਸ ਵਿੱਚ ਜੋੜ ਦਿਓ। ਸਾਡੀ ਕੋਸ਼ਿਸ਼ ਹੈ ਕਿ ਪੰਜਾਬੀ ਵਿਆਕਰਣ ਦੀ ਇੱਕ ਲੜੀ ਬਣਾਈ ਜਾਵੇ ਅਤੇ ਇਹ ਵੀਡੀਓ ਉਸ ਲੜੀ ਦੀ ਪਹਿਲੀ ਵੀਡੀਓ ਹੈ। ਅਗਰ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਲਾਈਕ ਕਰੋ, ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰੋ ਅਤੇ ਅਗਰ ਤੁਸੀਂ ਕੁਝ ਉਹਨਾਂ ਲੋਕਾਂ ਨੂੰ ਜਾਣਦੇ ਹੋ ਜਿਨ੍ਹਾਂ ਨੂੰ ਪੰਜਾਬੀ ਪੜ੍ਹਨ, ਬੋਲਣ ਜਾਂ ਲਿਖਣ ਵਿੱਚ ਥੋੜ੍ਹੀ ਜਿਹੀ ਰੁਚੀ ਹੈ, ਤਾਂ ਇਹ ਵੀਡੀਓ ਉਹਨਾਂ ਨਾਲ ਸ਼ੇਅਰ ਵੀ ਜ਼ਰੂਰ ਕਰੋ। Thank you so much. ਧੰਨਵਾਦ ਇਹ ਵੀਡੀਓ ਵੇਖਣ ਲਈ।